ਤੁਹਾਡੇ ਬੱਚੇ ਅੰਦਰ ਇੱਕ ਗੁਣ ਵੀ ਹੋਵੇ ਤਾਂ ਵੀ ਉਹਨੂੰ ਕਹੋ ਵੀ ਸਾਡਾ ਬੱਚਾ ਬਹੁਤ ਵਧੀਆ। ਤੇ ਜਦੋਂ ਤੁਸੀਂ ਉਹਨੂੰ ਵਧੀਆ ਕਹੋਗੇ ਨਾ, ਉਹਦਾ ਜੀ ਕਰਨਾ ਮੈਂ ਹੋਰ ਵਧੀਆ ਬਣਾਂ। ਤੇ ਜਦੋਂ ਅਸੀਂ ਕਹਿੰਦੇ ਆ ਇਹ ਬੱਚਾ ਬਹੁਤ ਨਿਕੰਮਾ, ਉਹਨੇ ਕਹਿਣਾ ਫਿਰ ਨਿਕੰਮਾ ਕਹਿੰਦੀ ਆ, ਫਿਰ ਹੋਰ ਨਿਕੰਮਾ ਹੋਊ ਮੈਂ। ਤੂੰ ਮਾੜਾ ਕਹਿੰਦੀ ਐ, ਤੁਸੀਂ ਮਾੜਾ ਕਹਿੰਦੇ ਹੋ ਮੈਨੂੰ, ਮੈਂ ਹੋਰ ਮਾੜਾ ਹੂੰ। ਉਹ ਫਿਰ ਢੀਠ ਹੋਈ ਜਾਂਦੇ ਆ। ਆਪਾਂ ਕਹਿੰਦੇ ਤੂੰ ਬਾਹਲਾ ਹੀ ਢੀਠ ਬਣਦਾ ਜਾਂਦਾ, ਕਿਉਂਕਿ ਉਹਨੂੰ ਅਸੀਂ ਕਹਿੰਦੇ ਤੂੰ ਢੀਠ ਹੈ, ਤੂੰ ਢੀਠ ਹੈ, ਤੂੰ ਢੀਠ ਹੈ। ਉਹ ਫਿਰ ਢੀਠ ਢੀਠ ਸੁਣ ਕੇ ਉਹ ਫਿਰ ਹੋਰ ਗਰਕਦਾ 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 ਇੰਨਾ ਬੇੜਾ ਗਰਕ ਹੋ ਜਾਂਦਾ। ਫਿਰ ਉਹ ਰਹੇ ਰੱਬ ਦਾ ਨਾਂ, ਫਿਰ ਨਹੀਂ ਸਾਡੀ ਸੁਣਦਾ ਉਹ। ਇਸ ਕਰਕੇ ਬੱਚੇ ਅੰਦਰ ਛੋਟਾ ਜਿਹਾ ਵੀ ਗੁਣ ਹੋਵੇ ਨਾ, ਉਹਨੂੰ ਕਹੇ ਬੱਚਾ ਬਹੁਤ ਚੰਗਾ, ਇਹ ਬੱਚਾ ਸਾਡਾ ਬਹੁਤ ਵਧੀਆ। ਜਦੋਂ ਤੁਸੀਂ ਕਹੋ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਉਹਦਾ ਜੀ ਕਰਦਾ ਮੇਰੀ ਮਾਂ ਮੇਰੀ ਇੰਨੀ ਸਿਫਤ ਕਰਦੀ, ਮੈਂ ਥੋੜਾ ਜਿਹਾ ਤੇ ਵਧੀਆ ਬਣਾਂ। ਮੇਰਾ ਪਿਓ ਮੈਨੂੰ ਕਿੰਨਾ ਚੰਗਾ ਕਹਿੰਦਾ, ਮੈਂ ਵਧੀਆ ਤੇ ਬਣਾਂ ਫਿਰ। ਹੁਣ ਯਾਦ ਰੱਖੋ, ਅਸੀਂ ਸੋਭਾ ਕਰਨ ਦੀ ਬਜਾਏ ਅਸੀਂ ਸੋਚਦੇ ਇਹਦੀ ਉਮਰ ਹੈ ਕੋਈ, ਅਸੀਂ ਉਮਰਾਂ ਵਾਲੇ ਪਾਸੇ ਚਲੇ ਜਾਂਦੇ ਹਾਂ। ਅਸੀਂ ਕਹਿੰਦੇ ਮੇਰੀ ਦਾੜ੍ਹੀ ਚਿੱਟੀ ਹੋ ਗਈ, ਇਹ ਕੱਲ੍ਹ ਦਾ ਨਿਆਣਾ। ਨਹੀਂ, ਜਿਹਨੂੰ ਸਤਿਕਾਰ ਦੇਣਾ ਉਹਨੂੰ ਸਤਿਕਾਰ ਦੇਣਾ ਹੀ ਹੈ। ਬਸ ਆਪਣੇ ਮਨ 'ਚ ਪੱਕਾ ਕਰ ਲਓ, ਭਾਵੇਂ ਸਾਡਾ ਬੱਚਾ ਹੈ, ਭਾਵੇਂ 5 ਸਾਲ ਦਾ, ਭਾਵੇਂ 10 ਸਾਲ ਦਾ, ਭਾਵੇਂ 20 ਸਾਲ ਦਾ, ਜਿਹਨੂੰ ਸਤਿਕਾਰ ਦੇਣਾ ਉਹਨੂੰ ਦੇਣਾ ਹੀ ਦੇਣਾ। ਤੁਸੀਂ ਨਾ ਵੀ ਸਤਿਕਾਰ ਕਰੋ, ਉਹ ਧੱਕੇ ਨਾਲ ਸਤਿਕਾਰ ਕਰਾ ਲੈਂਦੇ ਆ। ਉਹਦਾ ਮੱਲੋ ਮੱਲੀ ਜੀ ਕਰਦਾ ਵੀ ਮੈਂ ਸਤਿਕਾਰ ਕਰਾਂ ਇਹਦਾ।